ਹਾਂਜੀ ਮਿੱਤਰੋ, ਅੱਜ ਤੁਹਾਡੇ ਵਾਸਤੇ ਆਪਾਂ ਨਵਾਂ ਟਰੈਕਟਰ ਲੈ ਕੇ ਆਇਆਂਗੇ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ, ਜੋ ਕਿ ਬਾਈ ਭੋਲਾ ਜੀ ਕੋਲ ਹੈਗਾ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ, ਤੁਸੀਂ ਪਹਿਲਾਂ ਨਿਗਾਹ ਮਾਰ ਸਕਦੇ ਹੋਗੇ, ਪੰਜਾਬ ਨੰਬਰ ਆ। ਤੇ ਬਾਈ ਭੋਲਾ ਜੀ, ਇਹਦੇ ਬਾਰੇ ਦੋ ਜਾਣਕਾਰੀ। ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਹਾਂਜੀ ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ।
ਠੀਕ ਹੈ ਜੀ।
ਹਾਂ, ਬਹੁਤ ਸਾਫ਼ ਟਰੈਕਟਰ ਆ।
ਤੇ ਮਿੱਤਰੋ, ਤੁਸੀਂ ਵੇਖ ਸਕਦੇ ਹੋ ਸੀਟਾਂ ਵਗੈਰਾ ਨਾਲ ਦੀਆਂ ਪਈਆਂ ਨੇ, ਸਾਰਾ ਓਰੀਜਨਲ ਟਰੈਕਟਰ ਆ। ਤੇ ਗੱਲ ਕਰ ਲਈ ਆਪਾਂ ਟਾਇਰਾਂ ਦੀ ਕੰਡੀਸ਼ਨ ਬਾਰੇ, ਟਾਇਰ ਕਿੰਨੇ ਕੁ ਪੈਸੇ ਹੋਣਗੇ?
ਹਾਂਜੀ, ਟਾਇਰ ਹੋਣਗੇ ਜੀ ਤੇ ਨੱਬੇ ਪੈਸੇ।
ਠੀਕ ਹੈ ਜੀ, ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਗਿਆ। ਤੇ ਆਪਾਂ ਗੱਲ ਕਰ ਲਈ ਜੀ ਇਹਦਾ ਆਪਾਂ ਮਾਡਲ ਦੀ।
ਦੋ ਹਜ਼ਾਰ ਇੱਕੀ ਮਾਡਲ ਆ ਜੀ।
ਠੀਕ ਹੈ ਜੀ, ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਮਿੱਤਰੋ ਨਵੇਂ ਵਰਗਾ ਟਰੈਕਟਰ ਪਿਆ ਹੈਗਾ, ਪ੍ਰੈਸ਼ਰ ਸਟੀਅਰਿੰਗ ਆ ਨਾ ਜੀ?
ਹਾਂਜੀ ਹਾਂਜੀ।
ਤੇ ਆਪਾਂ ਬਾਈ ਗੱਲ ਕਰ ਲਈਏ ਇਹਦੀ ਡਿਮਾਂਡ ਦੀ।
ਡਿਮਾਂਡ ਹੈਗੀ ਹੈ ਜੀ ਸੱਤ ਲੱਖ ਪੰਦਰਾਂ ਹਜ਼ਾਰ।
ਠੀਕ ਹੈ ਜੀ, ਤੇ ਮੌਕੇ ਤੇ ਵਧੀਆ ਮਾਨਤਾਨ ਕਰ ਦੋ।
ਮੌਕੇ ਤੇ ਛੇ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇਵਾਂਗੇ ਜੀ ਬਸ।
ਠੀਕ ਹੈ ਜੀ।
ਹੂੰ।
ਮਿੱਤਰੋ, ਬਾਈ ਨੇ ਰੇਟ ਦੱਸ ਚੁੱਕਿਆ ਤੇ ਬਹੁਤ ਸੋਹਣੀ ਨਵੀਂ ਵਰਗਾ ਪਿਆ ਟਰੈਕਟਰ, ਤੁਸੀਂ ਇੱਕ ਵਾਰੀ ਪਿੱਛੋਂ ਵੀ ਨਿਗਾਹ ਮਾਰ ਸਕਦੇ ਹੋ, ਸਾਫ਼ ਪਿਆ, ਡਬਲ ਡਿਸਟ੍ਰੀਬਿਊਟਰ ਹੈ ਨਾ ਜੀ?
ਪੀ ਪੀ ਬੀ ਤੇਈ ਫਤਿਹਗੜ੍ਹ ਸਾਹਿਬ ਦਾ ਨੰਬਰ ਆ ਜੀ।
ਠੀਕ ਹੈ ਮਿੱਤਰੋ, ਪੀ ਬੀ ਤੇਈ ਫਤਿਹਗੜ੍ਹ ਸਾਹਿਬ ਦਾ ਨੰਬਰ ਆ ਤੇ ਛਤਰੀ ਵੀ ਵਧੀਆ ਲੱਗੀ ਹੋਈ ਹੈ, ਤੁਸੀਂ ਨਿਗਾਹ ਮਾਰ ਸਕਦੇ ਹੋਗੇ। ਤੇ ਪੂਰਾ ਜੈਨੂਇਨ ਟਰੈਕਟਰ ਹੈਗਾ। ਤੇ ਮਿੱਤਰੋ, swaraj ਅੱਠ ਸੌ ਪਚਵੰਜਾ ਐਫ ਈ ਟਰੈਕਟਰ ਜੋ ਕਿ ਪੰਜ ਸੌ ਚੌਵੀ ਘੰਟੇ ਚੱਲਿਆ ਹੋਇਆ ਸਿਰਫ, ਤੁਸੀਂ ਆਪਣੇ ਘਰ ਲਈ ਆ ਸਕਦੇ ਹੋ। ਬਹੁਤ ਹੀ ਸ਼ਾਨਦਾਰ ਟਰੈਕਟਰ ਹੈਗਾ। ਤੇ ਬਾਈ ਕੋਲ ਅੱਗੇ ਹੋਰ ਟਰੈਕਟਰ ਹੈਗਾ ਇੱਧਰਲੇ ਪਾਸੇ। ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਹੈਗਾ farmtrac ਸੱਠ, ਜੋ ਕਿ ਪਾਉਂਦਾ ਗਾ ਫੋਰਡ ਦਾ ਭੁਲੇਖਾ। ਤੁਸੀਂ ਪਹਿਲਾਂ ਦੂਰੋਂ ਵੇਖ ਸਕਦੇ ਹੋ, ਲਿਸ਼ਕਾਰਾ ਮਾਰਦਾ ਟਰੈਕਟਰ ਪੂਰਾ ਤੇ ਬਹੁਤ ਸੋਹਣੀ ਕੰਡੀਸ਼ਨ ਤੇ ਨਵੀਂ ਕੰਡੀਸ਼ਨ ਦਾ ਪਿਆ ਟਰੈਕਟਰ। ਤੇ ਬਾਈ, ਇੰਜਨ ਗੇਅਰ ਪੱਖੋਂ ਕਿਵੇਂ ਆ ਇਹ?
ਜਮਾ ਓਕੇ ਜੀ ਟਰੈਕਟਰ, ਇੰਜਨ ਗੇਅਰ ਦਾ ਬਿਲਕੁਲ ਸਹੀ ਟਰੈਕਟਰ ਆ।
ਠੀਕ ਹੈ ਜੀ। ਤੇ ਆਪਾਂ ਗੱਲ ਕਰ ਲਈਏ ਟਾਇਰ ਕਿੰਨੇ ਕੁ ਪੈਸੇ ਹੋਣਗੇ ਮੂਹਰਲੇ ਤੇ ਪਿਛਲੇ?
ਪਿਛਲੇ ਟਾਇਰ ਅੱਧੇ ਕੁ ਹੋਣਗੇ, ਮੂਹਰਲੇ ਸੱਤਰ ਕੁ ਪੈਸੇ ਨੇ ਜੀ।
ਠੀਕ ਹੈ ਜੀ। ਤੇ ਮਿੱਤਰੋ, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ ਪਿਆ ਗਾ, ਮਗਰਾਟ ਵਗੈਰਾ ਸਾਰੇ ਓਰੀਜਨਲ ਨੇ ਪੂਰੇ। ਤੇ ਮਗਰੋਂ ਵੀ ਤੁਸੀਂ ਵੇਖ ਸਕਦੇ ਹੋਗੇ, ਬਹੁਤ ਸੋਹਣੀ ਕੰਡੀਸ਼ਨ ਦਾ ਤੇ ਨਵਿਆਂ ਵਰਗਾ ਪਿਆ ਟਰੈਕਟਰ। ਬਾਈ, ਮਾਡਲ ਕਿੰਨਾ ਇਹ?
ਦੋ ਹਜ਼ਾਰ ਪੰਜ ਮਾਡਲ ਆ ਬਾਈ ਜੀ।
ਠੀਕ ਹੈ ਜੀ, ਤੇ ਬਹੁਤ ਸੋਹਣੀ ਕੰਡੀਸ਼ਨ ਦਾ ਪਿਆ ਗਿਆ। ਤੇ ਬਾਈ, ਆਪਾਂ ਗੱਲ ਕਰ ਲਈਏ ਇਹਦੀ ਡਿਮਾਂਡ ਦੀ।
ਡਿਮਾਂਡ ਇਹਦੀ ਢਾਈ ਲੱਖ ਰੁਪਈਆ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਪੰਜਾਬ ਨੰਬਰ ਆ ਬਾਈ?
ਹਾਂ, ਹਰਿਆਣਾ ਨੰਬਰ ਆ ਜੀ, ਪੰਜਾਬ 'ਚ ਨਾ।
ਠੀਕ ਹੈ ਮਿੱਤਰੋ, ਹਰਿਆਣਾ ਨੰਬਰ ਆ ਤੇ ਪੰਜਾਬ 'ਚ ਨਾਮ ਆਗਾ। ਤੇ ਬਾਈ, ਹੁਣ ਆਪਾਂ ਗੱਲ ਕਰ ਲਈ ਜੇ ਕਿਸੇ ਨੂੰ ਦੋਵਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ, ਉਹਦੇ ਵਾਸਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ।
ਇਕਿਆਸੀ ਨੌ ਸੌ ਸੱਠ ਸੱਤਰ ਇੱਕ ਸੌ ਅਠੱਤਰ।
ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਸਵਰਾਜ ਅੱਠ ਸੌ ਪਚਵੰਜਾ ਤੇ FARMTRAC ਸੱਠ ਦੇ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਤਾਂ ਤੁਰੰਤ ਮੌਕੇ ਤੇ ਫੋਨ ਕਰਕੇ ਵਧੀਆ ਡਿਸਕਾਊਂਟ ਤੇ ਆਪਣੇ ਇਸ ਸ਼ਾਨਦਾਰ ਟਰੈਕਟਰ ਨੂੰ ਘਰ ਲਿਆ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।